ਹਮਾਇਤ ਤੇ ਆਇਆ, ਉਹਨੂੰ ਅਸੀਂ ਨਾ ਬੁਲਾ ਸਕੀਏ। ਇਸੇ ਕਰਕੇ ਅਸੀਂ ਬੀਕੇਯੂ ਕ੍ਰਾਂਤੀਕਾਰੀ ਜਿਹੜੇ ਸਾਰੇ ਬੁਲਾਰਿਆਂ ਤੇ ਕੱਟ ਮਾਰੀ ਹੋਈ ਆ ਕਿ ਅਸੀਂ ਯਾਰ ਇੱਕ ਜਾਂ ਦੋ ਬੁਲਾਰੇ ਬੁਲਾਵਾਂਗੇ ਬੀਕੇਯੂ ਕ੍ਰਾਂਤੀਕਾਰੀ ਦੇ, ਜਿਹੜੇ ਦੂਸਰੇ ਸਾਥੀ ਆਏ ਆ ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਐਗਰੀਕਲਚਰ ਸਰਵਿਸ ਯੂਨੀਅਨ ਵਾਲੇ ਸਾਥੀ ਜਥਾ ਲੈ ਕੇ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਇਸ ਕਰਕੇ ਸਾਥੀ ਆਪਦੇ ਦਿੱਤੇ ਸਮੇਂ 'ਚ ਆ ਯਾਰ ਥੱਲਿਓਂ ਆ ਰਹੀ ਆਵਾਜ਼ ਨਹੀਂ ਆ ਰਹੀ, ਕੀ ਪਤਾ ਕਰੋ ਯਾਰ ਆਵਾਜ਼ ਕਿਉਂ ਨਹੀਂ ਆ ਰਹੀ? ਆਵਾਜ਼ ਸਾਹਮਣੇ ਬੈਠੇ ਨੂੰ ਨਹੀਂ ਸੁਣ ਰਹੀ ਬਾਈ ਤੁਹਾਨੂੰ? ਆਵਾਜ਼ ਨਹੀਂ ਆ ਰਹੀ? ਪਿੱਛੇ ਆਉਂਦੀ ਆ, ਕਿਹੜੀ ਚੱਲਦਾ ਹੈਗਾ? ਚੱਲ ਪਿਆ। ਇਹ ਬਾਈ ਸਾਊਂਡ ਵਾਲੇ ਇੱਥੇ ਨੇੜੇ ਨੇ ਬਾਈ, ਐ ਨਹੀਂ ਕੰਮ ਚੱਲਣਾ। ਸਭ ਇੱਥੇ ਸਾਡੀ ਪਿੱਛੇ ਤੱਕ ਆਵਾਜ਼ ਹੀ ਨਹੀਂ ਜਾਊ ਤੇ ਬੰਦੇ ਨੂੰ ਨਹੀਂ ਪਤਾ ਕੀ ਕਹਿ ਰਹੇ ਆ। ਮਾੜਾ ਜਿਹਾ ਹੱਥ ਖੜੇ ਕਰਕੇ ਦੱਸਿਆ ਜੇ ਆਉਂਦੀ ਆਵਾਜ਼। ਲਓ ਫਿਰ ਇੱਕ ਨਾਰਾ ਲਾਈਏ, ਜਿਹੜੇ ਪਿੱਛੇ ਵਾਲੇ ਖੜੇ ਆ ਉਹ ਵੀ ਨਾਰਾ ਲਾ ਜਿੱਧਰ ਮੂੰਹ ਕਰ ਲੈਣ ਸਟੇਜ ਵੱਲ ਨੂੰ, ਜਿਨ੍ਹਾਂ ਦੇ ਹੱਥ ਝੰਡੇ ਆ ਝੰਡੇ ਖੜੇ ਕਰਕੇ ਆਪਾਂ ਇੱਕ ਨਾਰਾ ਲਾਈਏ, ਨਾਲੇ ਪੱਤਰਕਾਰ ਫੋਟੋ ਖਿੱਚ ਲੈਣਗੇ। ਫੇਰ ਬੰਦ ਹੋ ਗਿਆ ਆ ਯਾਰ, ਚਲਾਓ। ਆ ਕਰ ਰਿਹਾ ਸੂਰ ਮੁੰਡਾ ਕਰ ਰਿਹਾ। ਸਾਰੇ ਜਾਣੇ ਆਪਦੇ ਆਪਦੀ ਜਥੇਬੰਦੀਆਂ ਦੇ ਝੰਡੇ ਖੜੇ ਕਰੋ, ਆਪਾਂ ਜ਼ੋਰਦਾਰ ਇੱਕ ਨਾਰਾ ਲਾਉਣੇ ਨੇ। ਪਿੱਛੇ ਖੜੇ ਆ ਤੁਸੀਂ ਉਹ ਵੀ ਕਰ ਲਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਤਿੰਨ ਸੌ ਸੱਤ ਦੇ ਪਾਏ ਝੂਠੇ ਪਰਚੇ ਰੱਦ ਕਰਾ ਕੇ ਰਹਾਂਗੇ। ਆਓ ਜੀ ਕੁਲਵੰਤ ਜੀ, ਸਮਾਂ ਸੱਤ ਮਿੰਟ।
ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਮੇਰੇ ਕਿਸਾਨ ਵੀਰੋ, ਮਜ਼ਦੂਰ ਵੀਰੋ, ਸਾਡੀਆਂ ਮਾਵਾਂ ਭੈਣਾਂ, ਵੱਖ-ਵੱਖ ਜਥੇਬੰਦੀਆਂ ਦੇ ਆਗੂ, ਸਪੋਰਟ ਤੇ ਆਏ ਹੋਏ ਅਤੇ ਮੀਡੀਆ ਕਰਮੀ, ਲਗਭਗ ਲੰਮੇ ਸਮੇਂ ਤੋਂ ਪਤਾ ਹੀ ਵੀ ਆ ਵੀ ਤਿੰਨ ਸਾਲ ਤੋਂ ਲੈ ਕੇ ਅੱਜ ਤੱਕ ਜਿਹੜਾ ਇਹ ਤਿੰਨ ਸੌ ਸੱਤ ਦੇ ਇਰਾਦਾ ਕਤਲ ਦੇ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਸਾਜ਼ਿਸ਼ ਦਾ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਪਹਿਲਾਂ ਬੁਲਾਰਿਆਂ ਨੇ ਬਹੁਤ ਗੱਲ ਕੀਤੀ ਆ ਵੀ ਇਹ ਪਰਚੇ ਛੋਟਾ ਜਿਹਾ ਪਰਚਾ ਸੀ ਇੱਕ ਰੋਡ ਰੋਕਣ ਦਾ, ਜਿਸ ਤੋਂ ਵਧਾ ਕੇ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ ਆ, ਇਹਨਾਂ ਨੇ ਉਸ ਨੂੰ ਤਿੰਨ ਸੌ ਸੱਤ ਦੇ ਵਿੱਚ ਜਿਹੜਾ ਉਹ ਮਰਜ ਕਰਤਾ। ਅੱਜ ਤੱਕ ਪੂਰੇ ਪੰਜਾਬ ਦੀ ਪੁਲਿਸ ਜਾਂ ਡੀਜੀਪੀ ਇਹ ਸਾਬਤ ਨਹੀਂ ਕਰ ਸਕਿਆ ਵੀ ਪ੍ਰਧਾਨ ਮੰਤਰੀ ਦਾ ਜਿਹੜਾ ਕਾਫਲਾ ਰੋਕਿਆ ਸੀਗਾ, ਕੀ ਸੱਚਮੁੱਚ ਉੱਥੇ ਲੜਾਈ ਹੋਈ ਆ। ਇੱਕ ਆਮ ਸਰਪੰਚ ਹੋਵੇ ਜਾਂ ਕੋਈ ਸਧਾਰਨ ਐਮਐਲਏ ਹੋਵੇ, ਉਹਦੇ ਦੁਆਲੇ ਵੀ ਦੂਰ ਦੂਰ ਤੱਕ ਆ ਜਿਹੜੀ ਗਾਰਡ ਲੱਗੀ ਹੁੰਦੀ ਆ। ਇੱਕ ਪੂਰੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹਦੇ ਨੇੜੇ ਤਾਂ ਪੰਜ ਪੰਜ ਕਿਲੋਮੀਟਰ ਤੱਕ ਚਿੜੀ ਨਹੀਂ ਫਰਕਣ ਦਿੰਦੇ ਉਹ। ਇਹ ਗੱਲ ਸਹਿ ਸੁਭਾਅ ਇਸ ਇੱਥੋਂ ਦੀ ਪੁਲਿਸ ਵੱਲੋਂ ਕਹਿ ਦੇਣੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਤਿੰਨ ਸੌ ਪਰਚ ਦਾ ਸੱਤ ਦਾ ਜਿਹੜਾ ਪਰਚਾ ਉਹਨਾਂ ਨੇ ਦਰਜ ਕੀਤਾ, ਆਪਣੇ ਆਪ ਦੇ ਵਿੱਚ ਪੂਰੀ ਪੰਜਾਬ ਦੀ ਪੁਲਿਸ ਤੇ ਡੀਜੀਪੀ ਤੇ ਇਹ ਸਵਾਲ ਆ ਕਿ ਦੱਸਣਾ ਕਿਹੜੇ ਮੁਲਾਜ਼ਮਾਂ ਤੇ ਸੱਟ ਲੱਗੀ ਆ, ਕਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਏ ਆ, ਕੋਈ ਐਮਐਲਏ ਦੀ ਰਿਪੋਰਟ ਤਾਂ ਹੋਊਗੀ, ਕਿਹੜੇ ਡਾਕਟਰਾਂ ਨੇ ਇਲਾਜ ਕੀਤਾ, ਜਾਂ ਉਸ ਸਮੇਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਫਿਰੋਜ਼ਪੁਰ ਰੈਲੀ 'ਚ ਬੋਲਣ ਆਉਣਾ ਸੀਗਾ, ਦੱਸਣ ਕਿਸੇ ਬੀਜੇਪੀ ਦੇ ਆਗੂ ਦੇ ਵਰਕਰ ਦੇ ਜਾਂ ਕੋਈ ਪੰਜਾਬ ਦੇ ਵੱਡੇ ਆਗੂ ਦੇ ਸੱਟ ਵੀ ਲੱਗੀ ਹੋਵੇ, ਇੱਕ ਨਵੇਂ ਪੈਸੇ ਦਾ ਵੀ ਨੁਕਸਾਨ ਹੋਇਆ ਹੋਵੇ, ਅਸੀਂ ਦੇਣਦਾਰ ਇਸ ਗੱਲ ਦੇ। ਪਰ ਪੰਜਾਬ ਦੀ ਪੁਲਿਸ ਜਦੋਂ ਅਸੀਂ ਮਤਲਬ ਵੱਖ-ਵੱਖ ਚੀਜ਼ਾਂ ਦੇਣੇ ਆ, ਵੱਖ-ਵੱਖ ਸੰਘਰਸ਼ ਦੇਣੇ ਆ, ਭਾਵੇਂ ਉਹ ਕਿਸਾਨਾਂ ਦਾ ਸੰਘਰਸ਼ ਹੋਵੇ, ਭਾਵੇਂ ਮਜ਼ਦੂਰਾਂ ਦਾ ਸੰਘਰਸ਼ ਹੋਵੇ, ਚਾਹੇ ਉਹ ਆਂਗਣਵਾੜੀ ਵਰਕਰਾਂ ਦਾ ਸੰਘਰਸ਼ ਹੋਵੇ ਤੇ ਚਾਹੇ ਮਜ਼ਦੂਰਾਂ ਦਾ ਹੋਵੇ। ਹੁਣੇ ਹੁਣੇ ਤਿੰਨ ਚਾਰ ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰ ਕੇ ਹਟੀਆਂ, ਜਿਹਨੂੰ ਲੋਕਾਂ ਨੇ ਇੱਕ ਸੌ ਬਾਨਵੇਂ ਐਮਐਲਏ ਦਿੱਤੇ ਸੀ, ਬੜੀ ਸ਼ਾਨੋ ਸ਼ੌਕਤ ਨਾਲ ਚੁਣਿਆ ਸੀ ਵੀ ਸ਼ਾਇਦ ਸਾਡੇ ਦੁੱਖੜਿਆਂ ਦਾ ਇਲਾਜ ਆ ਜਿਹੜਾ ਉਹ ਆਮ ਆਦਮੀ ਪਾਰਟੀ ਕਰੂਗੀ। ਪਰ ਹੋਇਆ ਜਿਹੜੀਆਂ ਪਹਿਲਾਂ ਵਾਲੀਆਂ ਪਾਰਟੀਆਂ ਵੀ ਅਕਾਲੀ ਆ, ਜਿਹੜੀ ਕਾਂਗਰਸੀ ਆ, ਉਹਨਾਂ ਦੇ ਤਪਾਏ ਹੋਏ ਲੋਕਾਂ ਨੇ, ਉਹਨਾਂ ਤੋਂ ਔਖ ਦੇ ਵਿੱਚ ਆਏ ਹੋਏ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ ਵੀ ਬੜੇ ਇਮਾਨਦਾਰ ਲੋਕ ਆ, ਇਹ ਇਨਕਲਾਬ ਜਿੰਦਾਬਾਦ ਕਹਿੰਦੇ ਨੇ, ਇਹ ਕਹਿੰਦੇ ਨੇ ਸਾਡੀ ਸਰਕਾਰ ਆ ਜਿਹੜੀ ਉਹ ਪਿੰਡਾਂ ਤੋਂ ਚੱਲਿਆ ਕਰੂਗੀ। ਭਗਵੰਤ ਮਾਨ ਕਹਿੰਦਾ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ। ਅੱਜ ਪੰਜਾਬ ਪੂਰਾ ਜਿਹੜਾ ਧਰਨਿਆਂ ਮੁਜ਼ਾਹਰਿਆਂ ਦਾ ਅਖਾੜਾ ਬਣਿਆ ਹੋਇਆਗਾ। ਤੁਸੀਂ ਆਹ ਪਿੱਛੇ ਜੇ ਬਿਸ਼ਨਪੁਰਾ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਜਿੱਥੇ ਚਾਰ ਨਰੇਗਾ ਦੇ ਮਜ਼ਦੂਰਾਂ ਨੂੰ ਕੈਂਟਰ ਚਾਲਕ ਨੇ ਲਤੜ ਕੇ ਮਾਰਤਾ ਸੀਗਾ। ਉੱਥੋਂ ਦੀਆਂ ਮਜ਼ਦੂਰ ਅਤੇ ਕਿਸਾਨ ਜਥੇਬੰਦੀਆਂ ਨੇ ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣਾ ਕੇ ਸੰਘਰਸ਼ ਚੁੱਕਿਆ ਸੀਗਾ ਵੀ ਇਹ ਜਿਹੜੇ ਨਰੇਗਾ 'ਚ ਕੰਮ ਕਰਦੇ ਨੇ ਇਹ ਸਰਕਾਰੀ ਮੁਲਾਜ਼ਮ ਨੇ, ਸੈਂਟਰ ਸਰਕਾਰ ਦੀ ਇਹ ਸਕੀਮ ਆ, ਜਿਵੇਂ ਸਰਕਾਰੀ ਮੁਲਾਜ਼ਮ, ਪੁਲਿਸ ਮੁਲਾਜ਼ਮ ਕੋਈ ਦੀ ਮੌਤ ਹੋ ਜਾਂਦੀ ਆ, ਉਹਨੂੰ ਸਰਕਾਰ ਇੱਕ ਕਰੋੜ ਰੁਪਇਆ ਦਿੰਦੀ ਆ। ਕਿਸੇ ਫੌਜੀ ਵੀਰ ਦੀ ਮੌਤ ਹੋ ਜਾਂਦੀ ਆ, ਦੁਰਘਟਨਾ ਵਾਪਰ ਜਾਂਦੀ ਆ, ਇੱਕ ਕਰੋੜ ਰੁਪਇਆ ਦਿੱਤਾ ਜਾਂਦਾ। ਐਵੇਂ ਬਿਜਲੀ ਮੁਲਾਜ਼ਮ ਨੇ, ਉਹਨਾਂ ਨੂੰ ਪਿੱਛੇ ਜੇ ਸੰਘਰਸ਼ ਕੀਤਾ ਸੀ, ਉਹਨਾਂ ਨੂੰ ਤੀਹ ਲੱਖ ਰੁਪਇਆ ਜਿਹੜਾ ਦਿੱਤਾ ਜਾਂਦਾ। ਪਰ ਨਰੇਗਾ ਦੇ ਜਿਹੜੇ ਮਜ਼ਦੂਰ ਕੰਮ ਕਰਦੇ ਆ, ਕੰਮ ਕਰਦੇ ਦੌਰਾਨ ਕੋਈ ਦੁਰਘਟਨਾ ਵਾਪਰ ਜਾਂਦੀ ਆ, ਉਹਨਾਂ ਨੂੰ ਸਿਰਫ ਸਵਾ ਲੱਖ ਰੁਪਇਆ ਦਿੱਤਾ ਜਾਂਦਾ। ਅਸੀਂ ਆਖਿਆ ਸੀ ਇਹ ਵੀ ਸਰਕਾਰੀ ਮੁਲਾਜ਼ਮ ਆ, ਇਹ ਦੂਹਰਾ ਮਾਪਦੰਡ ਕਿਉਂ ਆ? ਪਰ ਸਰਕਾਰ ਨੇ ਗੱਲ ਸੁਣਨ ਦੀ ਬਜਾਏ, ਗੱਲ ਮੰਨਣ ਦੀ ਬਜਾਏ ਉਲਟਾ ਜਿਹੜੇ ਐਕਸ਼ਨ ਕਮੇਟੀ ਬਣਾ ਕੇ ਆਗੂ ਲੜ ਰਹੇ ਸੀਗੇ, ਉਹਨਾਂ ਤੇ ਜਿਹੜੀ ਨਿੱਜੀ ਜਾਤ ਦੇ ਜਾਇਦਾਦ ਦਾ ਭੰਨ ਤੋੜ ਰੋਕੂ ਕਾਨੂੰਨ ਆ, ਆਪਾਂ ਵਾਪਸ ਵੀ ਕਰਵਾਇਆ ਸੀ ਲੜ ਕੇ ਸਾਰੇ ਪੰਜਾਬ ਦੇ ਲੋਕਾਂ ਨੇ, ਉਸੇ ਨੂੰ ਉਹ ਬਿਸ਼ਨਪੁਰਾ ਦੇ ਵਿੱਚ ਇਹਨਾਂ ਨੇ ਲਾਗੂ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਦੂਜੇ ਨੰਬਰ ਤੇ ਆ ਦਾਨ ਸਿੰਘ ਵਾਲਾ ਦੇ ਵਿੱਚ ਘਟਨਾ ਵਾਪਰੀ ਆ। ਇੱਥੋਂ ਦਾ ਪ੍ਰਸ਼ਾਸਨ ਜਦੋਂ ਇਧਰੋਂ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਨੇ ਆ ਕਿਸਾਨਾਂ ਮਜ਼ਦੂਰਾਂ ਤੇ, ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਦਿੰਦਾ, ਪਰ ਬਠਿੰਡੇ ਦੀ ਐਸਐਸਪੀ ਅਵਨੀਤ ਕੌਂਡਲ ਚੱਲ ਕੇ ਨਹੀਂ ਜਾਂਦੀ ਗੀ ਉੱਥੇ। ਉੱਥੋਂ ਦੇ ਮਤਲਬ ਜਿੱਦਾਂ ਜਿੱਡਾ ਵੱਡਾ ਇਹ ਅਗਨੀਕਾਂਡ ਸੀਗਾ ਦਾਨ ਸਿੰਘ ਵਾਲਾ ਦੇ ਵਿੱਚ, ਪੰਜਾਬ ਦੇ ਵਿੱਚ ਇਹੋ ਜਿਹਾ ਕਦੇ ਸੁਣਦਿਆਂ ਸੀ ਵੀ ਛੱਤੀਸਗੜ੍ਹ ਦੇ ਵਿੱਚ, ਉੜੀਸਾ ਦੇ ਵਿੱਚ, ਝਾਰਖੰਡ ਦੇ ਵਿੱਚ ਸਰਕਾਰ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਜਾਂ ਪੁਲਿਸ ਆ, ਉੱਥੋਂ ਦੀਆਂ ਝੁੱਗੀਆਂ ਝੋਪੜੀਆਂ ਨੂੰ ਅੱਗ ਲਾਉਂਦੀ ਆ, ਪਰ ਇਹੀ ਪੰਜਾਬ ਦੇ ਵਿੱਚ ਵਾਪਰਿਆ ਦਾਨ ਸਿੰਘ ਵਾਲੇ ਦੇ ਵਿੱਚ। ਇੱਥੇ ਸਰਕਾਰ ਦੇ ਨੁਮਾਇੰਦੇ ਦਾ ਕਿਸੇ ਦਾ ਮੂੰਹ ਹੀ ਟੁੱਟ ਜੇ ਇੱਕ ਸ਼ਬਦ ਬੋਲਿਆ ਹੋਵੇ। ਦੂਜੀ ਤੀਜੀ ਘਟਨਾ ਵਾਪਰੀ ਆ ਜਿਹੜੀ ਆ ਹੁਣੇ ਹੁਣੇ ਦੇਖਿਆ ਚੰਦ ਭਾਨ ਦੇ ਵਿੱਚ, ਕਿਵੇਂ ਮਜ਼ਦੂਰਾਂ ਨੂੰ ਟਾਰਗੇਟ ਕਰਕੇ, ਐ ਲੱਗਦਾ ਜਿਵੇਂ ਪੰਜਾਬ ਦੀ ਸਰਕਾਰ ਸਿਰਫ ਕੱਲੇ ਮਜ਼ਦੂਰਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੀ ਹੋਵੇ ਵੀ ਧਰਨੇ ਮੁਜ਼ਾਹਰਿਆਂ ਦੇ ਵਿੱਚ ਜਾਣ ਤੋਂ ਰੋਕੀਦਾ ਕਿਵੇਂ ਆ। ਤੇ ਛੋਟਾ ਜਿਹਾ ਧਰਨਾ ਲੱਗਿਆ ਸੀ, ਧਰਨਾ ਧਰਨਾ ਆਪਾਂ ਵੀ ਲਾਇਆ, ਇਹ ਸਾਡਾ ਸੰਵਿਧਾਨਕ ਰਾਇਤ ਆ, ਸਾਡਾ ਹੱਕ ਆ ਕਾਨੂੰਨੀ, ਇਹ ਕਿਸੇ ਦੀ ਆਲੋਚਨਾ ਕਰਨਾ, ਸਰਕਾਰ ਦੀ ਆਲੋਚਨਾ ਕਰਨਾ, ਪਰ ਉੱਥੋਂ ਦਾ ਧਰਨਾ ਚੁਕਾਉਣ ਦੀ ਖਾਤਰ ਉੱਥੋਂ ਦਾ ਐਮਐਲਏ ਜਿਹੜਾ ਜੈਤੋ ਦਾ ਅਮੋਲਕ ਸਿੰਘ ਆਮ ਆਦਮੀ ਪਾਰਟੀ ਦਾ ਪੂਰਾ ਵਿਗੜਿਆ ਹੋਇਆ ਬੰਦਾ ਹੈਗਾ, ਉਹਨੇ ਸਿਰਫ ਇੱਕੋ ਹੀ ਉੱਥੋਂ ਦਾ ਜਿਹੜਾ ਜੈਤੋ ਦਾ ਐਸਐਚਓ ਰਜੇਸ਼ ਕੁਮਾਰ, ਉਹਨੂੰ ਆਖਿਆ ਵੀ ਇਹ ਧਰਨਾ ਤੁਸੀਂ ਸ਼ਾਂਤੀਪੂਰਵਕ ਨਹੀਂ ਠਾਉਣਾ, ਡਾਂਗ ਦੇ ਨਾਲ ਠਾਉਣਾਗਾ। ਇਸ ਕਰਕੇ ਉੱਥੋਂ ਦਾ ਭੂਤਰਿਆ ਹੋਇਆ ਐਸਐਚਓ ਜਿਹੜਾ ਰਜੇਸ਼ ਕੁਮਾਰ, ਉਹਨਾਂ ਨੇ ਮਜ਼ਦੂਰਾਂ ਤੇ ਬੈਠੇ ਹੋਏ ਸ਼ਾਂਤੀਪੂਰਵਕ, ਆਮ ਰੋਡ ਸੀ, ਬਿਲਕੁਲ ਸਿੰਪਲ ਰੋਡ ਸੀਗੀ, ਟ੍ਰੈਫਿਕ ਵੀ ਆਸੇ-ਪਾਸੇ ਦੀ ਲੰਘ ਰਹੀ ਸੀ, ਕੋਈ ਵੱਡਾ ਰੋਡ ਨਹੀਂ ਸੀ, ਡਾਂਗਾਂ ਦੇ ਨਾਲ ਠਾਇਆ। ਠੀਕ ਆ, ਐਕਸ਼ਨ ਕਮੇਟੀ ਬਣਾ ਕੇ ਉੱਥੇ ਕਿਸਾਨਾਂ ਤੇ ਮਜ਼ਦੂਰਾਂ ਦੀ ਉੱਥੇ ਲੜੇ ਆ, ਪ੍ਰਸ਼ਾਸਨ ਪਿੱਛੇ ਹਟਿਆ, ਸਰਕਾਰ ਪਿੱਛੇ ਹਟੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਅਸੀਂ ਉੱਥੇ ਮੰਗਾਂ ਰੱਖੀਆਂ ਸੀਗੀਆਂ, ਜਿੰਨਾ ਉੱਥੇ ਜ਼ਬਰ ਹੋਇਆ, ਮਜ਼ਦੂਰ ਆਗੂਆਂ ਤੇ ਕੇਸ ਪਾਏ ਆ, ਭੰਨ ਤੋੜ ਕੀਤੀ ਆ, ਪੂਰੇ ਪਿੰਡ ਨੂੰ ਸੀਲ ਕਰਕੇ ਮਜ਼ਦੂਰਾਂ ਨੂੰ ਜਿਸ ਤਰ੍ਹਾਂ ਦਾ ਉਹਨਾਂ ਨੇ ਕੁੱਟਿਆ, ਐ ਲੱਗਦਾ ਸੀ ਇਸ ਤਰ੍ਹਾਂ ਦਾ ਆਪਣਾ ਪਾਕਿਸਤਾਨ ਆ ਭਾਰਤ ਤੇ ਹਮਲਾ ਵੀ ਨਹੀਂ ਕਰਦਾ ਜਿਵੇਂ ਉੱਥੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਨੇ ਮਜ਼ਦੂਰਾਂ ਦੀ ਬਸਤੀ ਤੇ ਹਮਲਾ ਕੀਤਾ। ਤੀਜੀ ਗੱਲ ਆ ਗਈ ਆ ਜਿਉਂਦ ਪਿੰਡ ਦਾ ਮਾਮਲਾ। ਉੱਥੇ ਕਿਸਾਨ ਜੱਦੀ ਪੁਸ਼ਤੀ ਦੀ ਜਿਹੜੀ ਜ਼ਮੀਨ ਉੱਨੀ ਸੌ ਸੱਤ ਅੱਠ ਦਾ ਉਹਨਾਂ ਕੋਲੇ ਰਿਕਾਰਡ ਆ, ਉਹਨੂੰ ਆਪਦੇ ਨਾਂ ਕਰਵਾਉਣ ਦੀ ਕਰਾਉਣ ਦੀ ਖਾਤਰ ਲੜ ਰਹੇ ਆ। ਪਰ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉੱਥੋਂ ਦੇ ਕਿਸਾਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਹੜੇ ਪਰਚੇ ਪਾਏ ਆ। ਤੇਰਾਂ ਤਰੀਕ ਦਾ ਉੱਥੇ ਵੀ ਪ੍ਰੋਗਰਾਮ ਆ। ਠੀਕ ਆ, ਜਿਹੜੇ ਇਸ ਪ੍ਰੋਗਰਾਮ ਨੂੰ ਠੀਕ ਸਮਝਦੇ ਆ, ਸਾਰਿਆਂ ਨੂੰ ਸੱਦਾ ਉੱਥੇ ਵੀ ਇਹ ਜ਼ਮੀਨੀ ਲੜਾਈ ਆ, ਵੱਡੀ ਲੜਾਈ ਆ। ਕੱਲੀ ਇਹੀ ਲੜਾਈ ਨਹੀਂ ਕਿ ਜਿਹੜੀਆਂ ਬੇਨਾਮੀ ਜ਼ਮੀਨਾਂ, ਡੇਰਿਆਂ ਦੇ ਨਾਮ ਜ਼ਮੀਨਾਂ ਜਾਂ ਹੋਰ ਵੱਡੀ ਪੱਧਰ ਤੇ ਸ਼੍ਰੋਮਣੀ ਕਮੇਟੀ ਦੇ ਕੋਲੇ ਜ਼ਮੀਨਾਂ ਪਈਆਂ ਆ, ਇਹ ਜ਼ਮੀਨਾਂ ਦਾ ਕੱਲਾ ਮਸਲਾ ਨਹੀਂ। ਸਾਢੇ ਸਤਾਰਾਂ ਏਕੜ ਵਾਲਾ ਜਿਹੜਾ ਕਾਨੂੰਨ ਆ, ਇਹਨੂੰ ਲਾਗੂ ਕਰਾਉਣ ਦਾ ਮਸਲਾ ਵੀ ਆ। ਬਹੁਤ ਸਾਰੇ ਜਦੋਂ ਗੱਲ ਕਰਦੇ ਆ, ਜਿਹੜੇ ਚਾਰ ਚਾਰ ਕਿੱਲਿਆਂ ਵਾਲੇ ਕਿਸਾਨ ਆ, ਦੋ ਦੋ ਕਿੱਲਿਆਂ ਵਾਲੇ ਕਿਸਾਨ ਆ, ਉਹਨਾਂ ਨੂੰ ਲੱਗਦਾ ਵੀ ਦਸ ਦਸ ਕਿੱਲਿਆਂ ਵਾਲੇ ਕਿਸਾਨ ਆ ਸਾਡੀ ਜ਼ਮੀਨ ਖੋਲਣ ਦੀ ਗੱਲ ਕਰਦੇ। ਨਹੀਂ ਭਰਾਵੋ, ਸਾਡੇ ਜਿਹਦੇ ਕੋਲੇ ਪੰਜ ਕਿੱਲੇ ਆ ਉਹਨੂੰ ਤਾਂ ਜ਼ਮੀਨ ਹੋਰ ਆਊਗੀ, ਜਿਹਦੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਵੀ ਆ, ਢਾਈ ਕਿੱਲੇ ਜ਼ਮੀਨ ਉਹਦੇ ਕੋਲੇ ਹੋਰ ਘੱਟ ਆ। ਇਸ ਕਰਕੇ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਜਿਹੜਾ ਲਾਗੂ ਕਰਾਉਣ ਦੀ ਸਾਡੀ ਸਾਰਿਆਂ ਦੀ ਅਨਸਰ ਦੀ ਲੋੜ ਆ। ਸਮਾਂ ਮੇਰਾ ਪੂਰਾ ਹੋ ਗਿਆ। ਜਿੰਨੇ ਵੀ ਤੁਸੀਂ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ। ਜਿਹੜੇ ਕੋਲ ਸਾਥੀ ਸਾਡੇ ਪਿੱਛੇ ਖੜੇ ਆ, ਉਹਨਾਂ ਸਾਰਿਆਂ ਨੂੰ ਅਪੀਲ ਆ ਵੀ ਅੱਗੇ ਆ ਕੇ ਬੈਠਣ। ਹੁਣ ਮੇਰੀ ਬੇਨਤੀ ਆ, ਮਨਜੀਤ ਸਿੰਘ ਨਿਆਲ ਬੀਕੇਯੂ ਆਜ਼ਾਦ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਇੱਕ ਆਪਣੇ ਵਾਸਤੇ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲੇ, ਉਹ ਲੰਗਰ ਲੈ ਕੇ ਆਏ ਆ, ਅਸੀਂ ਉਹਨਾਂ ਦਾ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਆ। ਇਸੇ ਤਰ੍ਹਾਂ ਹੋਰ ਕਈ ਥਾਵਾਂ ਤੋਂ ਲੰਗਰ ਆਇਆ। ਇੱਕ ਤਾਂ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਜਿੱਥੇ ਜਿੱਥੋਂ ਲੰਗਰ ਆਇਆ ਉਹ ਮੈਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਉਹਨਾਂ ਦਾ ਧੰਨਵਾਦ ਕਰ ਸਕੀਏ। ਹੁਣ ਆਪਣੇ।